ਆਪਾਂ ਨੂੰ ਪਤਾ ਹੀ ਆ ਵੀ ਕਿਵੇਂ ਸਰਕਾਰਾਂ ਤੇ ਕਿਵੇਂ ਪੁਲਿਸ ਮਾਹੌਲ ਬਣਾਉਂਦੇ ਆ ਵੀ ਅਸੀਂ ਗ੍ਰਿਫਤਾਰ ਕਰਨ ਗਏ, ਮੂਹਰੋਂ ਫਾਇਰਿੰਗ ਕਰਤੀ, ਜਵਾਬੀ ਕਾਰਵਾਈ ਦੇ ਵਿੱਚ ਅਸੀਂ ਬੰਦਾ ਮਾਰਤਾ, ਅਸੀਂ ਬੰਦਾ ਫੱਟੜ ਕਰਤਾ। ਇਹ ਤਾਂ ਆਪਾਂ ਰੋਜ਼ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਝੂਠੇ ਮੁਕਾਬਲਿਆਂ ਦੀਆਂ ਦੇਖ ਰਹੇ ਹਾਂ। ਹੁਣ ਕੀ ਇਹ ਆਪਣੇ MLA ਦਾ ਵੀ ਐਂ ਕੋਈ ਝੂਠਾ ਮੁਕਾਬਲਾ ਬਣਾ ਦੇਣਗੇ? ਹੋ ਸਕਦਾ, ਸੰਭਵ ਆ। ਜਿਵੇਂ ਉਹ ਕਹਿ ਰਿਹਾ ਪਠਾਨ ਨੇ ਕਿ ਮੇਰੇ ਕੋਲੇ ਇਹਨਾਂ ਦੀਆਂ ਲੀਲੀਆਂ ਕਾਲੀਆਂ ਫਿਲਮਾਂ ਹੈਗੀਆਂ Delhi ਵਾਲਿਆਂ ਦੀਆਂ, ਮੈਂ ਉਹ ਚਲਾ ਦੇਣੀਆਂ। ਹੋ ਸਕਦਾ ਹੈ ਆਪਦੀ ਬਦਨਾਮੀ ਦੇ ਡਰੋਂ ਕੱਲ੍ਹ ਨੂੰ ਕੋਈ ਇਹੋ ਜਿਹਾ ਕਹਾਣੀ ਘੜ ਦੇਣ, ਰਚ ਦੇਣ, ਕੋਈ ਵੱਡੀ ਗੱਲ ਨਹੀਂ ਹੈਗੀ। ਸਵਾਲ ਇਹ ਨਹੀਂ, ਸਵਾਲ ਪੰਜਾਬੀ ਅੱਜ ਇਹ ਪੈਦਾ ਹੁੰਦਾ, ਪਠਾਨ ਮਾਜਰਾ ਚੰਗਾ ਸੀ ਜਾਂ ਪਠਾਨ ਮਾਜਰਾ ਮਾੜਾ ਸੀ, ਇਹ ਇੱਕ ਅਲੱਗ ਵਿਸ਼ਾ, ਅਲੱਗ ਮੁੱਦਾ ਹੈ। ਗੱਲ ਹੈ ਧੱਕੇਸ਼ਾਹੀ ਦੀ, ਗੱਲ ਹੈ ਨਾਦਰਸ਼ਾਹੀ ਦੀ, ਗੱਲ ਹੈ ਜਿਹੜੀ ਇਹ ਜਬਰੀ ਜ਼ਬਾਨ ਬੰਦੀ ਕਰ ਰਹੇ ਆ, ਤਾਲਾਬੰਦੀ ਕਰ ਰਹੇ ਆ, ਗੱਲ ਉਹਦੀ ਆ। ਮੈਂ ਪੁੱਛਣਾ ਚਾਹੁੰਦਾ ਬੁੱਕਰ ਵਾਲਿਆਂ ਨੂੰ, Delhi ਵਾਲਿਆਂ ਨੂੰ ਵੀ ਜਦੋਂ 3, 3.5 ਸਾਲ ਦਾ, 3.75 ਸਾਲ ਦਾ ਤੁਹਾਡੀ ਪਾਰਟੀ ਦੇ ਵਿੱਚ ਇਹ ਬੰਦਾ MLA ਆ, ਬਤੌਰ MLA ਕੰਮ ਕਰ ਰਿਹਾ ਹੈ, ਤੇ ਇਹ ਰੌਲਾ ਤਾਂ ਇਸ ਬੀਬੀ ਨਾਲ ਕਈ ਚਿਰ ਦਾ ਬਈ, ਇਹ ਰੌਲਾ ਤਾਂ ਪਿਛਲੇ 11 ਸਾਲ ਦਾ ਪੁਰਾਣਾ ਮਸਲਾ ਹੈ। ਤੇ ਜਿਹੜਾ ਤੁਹਾਡੀ ਸਰਕਾਰ ਵੇਲੇ ਮਸਲਾ ਉੱਠਿਆ ਸੀਗਾ, ਜੇ ਪਠਾਨ ਮਾਜਰਾ ਮਾੜਾ ਸੀ, ਜੇ ਪਠਾਨ ਮਾਜਰੇ ਨੇ ਇਹੋ ਜਿਹੀ ਕੋਈ ਗੱਲਬਾਤ ਕੀਤੀ ਸੀ ਤਾਂ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ? ਕਿਉਂ ਬੁੱਕਲ 'ਚ ਸਾਂਭ ਕੇ ਰੱਖਿਆ ਫਿਰ? ਹੁਣ ਕਹਿੰਦੇ ਪਠਾਨ ਮਾਜਰਾ ਪਹਿਲਾਂ 30 ਨੂੰ ਬੋਲਿਆ, ਫਿਰ 31 ਨੂੰ ਉਹਨੇ ਫੱਟੇ ਚੱਕ ਤੇ। ਉਹਨੇ ਕਹਿ ਤਾ ਵੀ Delhi ਵਾਲੇ ਲੁਟੇਰੇ ਅਬਦਾਲੀ ਨਾਲੋਂ ਭੈੜੇ ਲੁਟੇਰੇ ਆ, ਪੰਜਾਬ ਨੂੰ ਲੁੱਟ ਰਹੇ ਆ, ਸਾਡੇ ਇੱਥੇ BDO ਕੋਲੋਂ, ਸਾਡੇ DDPO ਦੇ ਕੋਲੋਂ ਪੰਚਾਇਤੀ ਜ਼ਮੀਨਾਂ ਰਿਕਾਰਡ ਮੰਗ ਰਹੇ ਆ ਤਾਂ ਕਿ ਪੰਚਾਇਤੀ ਜ਼ਮੀਨਾਂ ਵੇਚ ਸਕਣ ਇਹ ਪੰਜਾਬ ਦੀਆਂ। ਉਹਦੇ ਲਈ ਕਹਿੰਦਾ ਮੈਂ ਜਵਾਬ ਦਿੱਤਾ, ਹੜ੍ਹਾਂ ਦੀ ਵੀ ਉਹਨੇ ਗੱਲਬਾਤ ਕੀਤੀ। ਜਦੋਂ ਉਹਨੇ ਸਾਰੇ ਨੰਗੇ ਕਰਤੇ, ਖੋਲ੍ਹ ਤੇ ਚਿੱਠੇ ਚੱਕ ਕੇ, ਕਹਿੰਦੇ ਉਹਦੇ ਉੱਤੇ 1 ਤਰੀਕ ਨੂੰ, 1/9/25 ਨੂੰ ਬਲਾਤਕਾਰ ਦਾ ਪਰਚਾ ਉਸੇ ਬੀਬੀ ਵੱਲੋਂ ਦਵਾਤਾ, ਜਿਹੜੀ ਬੀਬੀ ਨਾਲ ਉਹਦਾ ਕੇਸ ਹਾਈ ਕੋਰਟ ਦੇ ਵਿੱਚ ਵੀ ਚੱਲ ਰਿਹਾ ਹੈ ਤੇ ਇਸ 3, 3.5 ਸਾਲ ਪਹਿਲਾਂ ਵੀ ਇਹ ਮਾਮਲਾ ਉੱਠਿਆ ਸੀ। ਸੋ ਗੱਲ ਇਹ ਆ ਵੀ ਇੱਥੇ ਇੱਕ ਇਹਨਾਂ ਦਾ ਬਲਤੇਜ ਪੰਨੂ ਆ ਬੁਲਾਰਾ, ਇਹਨਾਂ ਦਾ ਮੀਡੀਆ ਸਲਾਹਕਾਰ ਹੈ। ਉਹ ਜਨਾਬ ਕਹਿ ਰਹੇ ਆ ਕਿ ਇਹ ਤੇ ਬਲਾਤਕਾਰ ਦਾ ਪਰਚਾ, ਇਹ ਬੀਬੀ ਨੂੰ ਬਲੈਕਮੇਲ ਕਰਦਾ ਸੀ। ਹੋ ਸਕਦਾ ਬੀਬੀ ਨੂੰ ਕੱਲ੍ਹ ਨੂੰ ਅੱਗੇ ਲਿਆਉਣ, ਸਰਕਾਰ ਅੱਗੇ ਲਿਆ ਕੇ ਮੀਡੀਆ ਤੇ ਬਿਠਾ ਦੇ, ਉਹ ਵੀ ਐਂ ਕਹੇ ਮੈਂ ਐਂ ਕਰਦੀ ਸੀ, ਮੈਨੂੰ ਬਲੈਕਮੇਲ ਕਰਦਾ ਸੀ, ਮੇਰੀਆਂ ਲੀਲੀਆਂ ਫਿਲਮਾਂ ਕਰਕੇ ਕਰਦਾ ਸੀ, ਜਾਂ ਕਿਸੇ ਵੀ ਤਰੀਕੇ ਨਾਲ ਕੋਈ ਬੀਬੀ ਇਲਜ਼ਾਮ ਲਾ ਕੇ ਕੱਲ੍ਹ ਨੂੰ ਕੁਝ ਵੀ ਕਰ ਸਕਦੀ ਆ, ਕੱਲ੍ਹ ਨੂੰ ਉਹ ਵੀ ਸਾਹਮਣੇ ਆ ਸਕਦੀ ਆ, ਲਿਆ ਸਕਦੀ ਆ ਸਰਕਾਰ ਉਹਨੂੰ ਸਾਹਮਣੇ।
ਤਾਂ ਸਵਾਲ ਇਹ ਪੈਦਾ ਹੁੰਦਾ, ਬਲਤੇਜ ਪੰਨੂ ਸਿਆਂ, ਅੱਜ ਤੂੰ ਕਹਿ ਰਿਹਾ ਕਿ ਪਠਾਨ ਮਾਜਰੇ ਤੇ ਬਲਾਤਕਾਰ ਦਾ ਪਰਚਾ ਦਰਜ ਹੋ ਗਿਆ, ਇਹ ਬੀਬੀ ਨੂੰ ਐਂ ਤੰਗ ਕਰਦਾ ਸੀ, ਇਹ ਬੀਬੀ ਨਾਲ ਐਂ ਬਲੈਕਮੇਲ ਕਰਦਾ ਸੀ। ਪੰਨੂ ਸਿਆਂ, ਤੇਰੇ ਤੇ ਵੀ ਯਾਦ ਹੋਵੇ ਬਲਾਤਕਾਰ ਦਾ ਪਰਚਾ ਦਰਜ ਹੋਇਆ ਸੀ, ਤੈਨੂੰ ਚੱਕ ਕੇ ਪਟਿਆਲੇ ਜੇਲ੍ਹ ਸਿੱਟਤਾ ਸੀ। ਅਸੀਂ ਵੀ ਉਦੋਂ ਤੇਰੇ ਹੱਕ 'ਚ ਆਏ ਵੀ ਸੀਗੇ ਤੇ ਬੋਲੇ ਵੀ ਸੀਗੇ ਵੀ ਇਹ ਧੱਕਾ ਹੈ। ਅਕਾਲੀ ਸਰਕਾਰ ਨੇ ਪਰਚਾ ਦਿੱਤਾ ਸੀਗਾ, ਉਦੋਂ ਤੂੰ ਵੀ ਰੌਲਾ ਪਾਉਂਦਾ ਸੀ, ਕਲਪਦਾ ਸੀ, ਪਿੱਟਦਾ ਸੀਗਾ ਕਿ ਮੇਰੇ ਝੂਠਾ ਪਰਚਾ ਦਰਜ ਹੋਇਆ, ਇਹ ਅਕਾਲੀ ਸਰਕਾਰ ਦੀ ਦੇਣ ਹੈ। ਕਈ ਅਕਾਲੀ ਲੀਡਰਾਂ ਦੇ ਤੂੰ ਨਾਂ ਵੀ ਲਏ ਸੀ, ਕਈ ਮੰਤਰੀਆਂ ਦਾ ਜ਼ਿਕਰ ਵੀ ਤੂੰ ਕੀਤਾ ਸੀ। ਤੇਰੇ ਵਾਲਾ ਜੇ ਪਰਚਾ ਸਰਕਾਰ ਝੂਠਾ ਕਰ ਸਕਦੀ ਹੈ ਤੇ ਅੱਜ ਸਰਕਾਰ ਪਠਾਨ ਮਾਜਰੇ ਨਾਲ ਕੀ ਕਰ ਰਹੀ ਹੈ? ਪੰਜਾਬ ਦੇ ਲੋਕੋ, ਇਹਦੇ ਕਈ ਪਹਿਲੂ ਐ ਇਸ ਮਸਲੇ ਦੇ। ਆਪਾਂ ਕਈ ਵਾਰੀ ਭਾਵੁਕ ਹੋ ਕੇ ਇੱਕ ਪਾਸੇ ਨੂੰ ਗੱਲ ਨੂੰ ਲੈ ਜਾਂਦੇ ਆ। ਇਹਦਾ ਦੂਜਾ ਪਹਿਲੂ ਇੱਕ ਇਹ ਵੀ ਹੈ ਵੀ ਜਿਹੜੇ ਆਹ ਮਾੜਾ ਮਾੜਾ ਹੁਣ ਤੁੜਕਣਾ ਸ਼ੁਰੂ ਹੋਏ ਸੀਗੇ, ਜਿਹੜੇ 92 ਗੂੰਗੇ ਇਹਨਾਂ ਦੇ 92 93 MLA ਮੰਤਰੀ ਐ, ਹੁਣ ਆਹ ਕਟਾਰੀਆ ਵੀ ਮਾੜਾ ਮੋਟਾ ਬੋਲਣ ਲੱਗਿਆ ਸੀਗਾ। ਇਹਨਾਂ ਨੇ ਦੇਖਿਆ ਵੀ ਜੇ ਪਠਾਨ ਮਾਜਰੇ ਨੂੰ ਨੱਥ ਨਾ ਪਾਈ ਤਾਂ ਜਿੰਨੇ ਵੀ ਆਹ ਦੂਜੇ ਇਹਨਾਂ ਦੇ MLA ਹੈਗੇ ਆ, ਇਹ ਹੌਲੀ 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 ਕਰਕੇ ਸਾਰੇ ਬਗਾਵਤ ਕਰਨਗੇ। ਜੇ ਇਸ ਬਗਾਵਤ ਨੂੰ ਆਪਾਂ ਠੱਪ ਕਰਨਾ, ਇਹਨੂੰ ਦੱਬਣਾ, ਤਾਂ ਚੰਗੀ ਤਰ੍ਹਾਂ ਸਬਕ ਸਿਖਾਓ। ਨਾਲ ਬਲਾਤਕਾਰ ਦਾ ਪਰਚਾ ਤਾਂ ਹੈਗਾ ਹੀ ਆ, ਨਾਲ ਆ 307 ਹੋਰ ਵੀ ਮੜ੍ਹ ਦਿਓ, ਜਿਹੜਾ ਉਹਨੇ ਕਿਹਾ ਵੀ ਗੋਲੀ ਚਲਾਤੀ ਤੇ ਉਹ ਪੁਲਿਸ ਵਾਲੇ ਦੇ ਲੱਗ ਗਈ, ਤੇ ਨਾਲ ਇੱਕ ਮੁਕੱਦਮਾ ਇਹ ਵੀ ਫਿੱਟ ਕਰ ਦਿਓ ਤਾਂ ਕਿ ਛੇਤੀ ਛੇਤੀ ਜ਼ਮਾਨਤ ਨਾ ਹੋਵੇ। ਤੇ ਦੂਜੇ ਜਿਹੜੇ ਆਹ 92 ਇਹਨਾਂ ਦੇ ਘੁੱਗੂ ਹੈਗੇ ਆ, ਗੂੰਗੇ ਊਠ, ਉਹ ਹੁਣ ਬੋਲਣਾ ਸ਼ੁਰੂ ਕਰ ਰਹੇ ਸੀਗੇ, ਇਹਨਾਂ ਦੇ ਵੀ ਖੁੰਬ ਠੱਪ ਦਿਓ, ਇਹ ਵੀ ਦੱਬ ਦਿਓ ਇੱਥੇ ਹੀ। ਸੋ ਇਹ ਬਹੁਤ ਕੁਝ ਜਾਣੇ ਹਲੇ ਸਾਹਮਣੇ ਤੁਹਾਡੇ ਆਉਣਾ ਹੈ, ਹਲੇ ਕੁਝ ਵੀ ਨਹੀਂ। ਆਮ ਤੌਰ ਤੇ ਲੋਕ ਇਹਦਾ ਇੱਕ ਦੂਜਾ ਪੱਖ ਵੀ ਦੇਖ ਰਹੇ ਆ ਵੀ ਹੁਣ ਸਾਲ ਕੁ ਰਹਿ ਗਿਆ, ਸਰਕਾਰ ਜਾਣ ਵਾਲੀ ਹੈ, ਹੋ ਸਕਦਾ ਕੋਈ ਡਰਾਮਾ ਹੀ ਹੋਵੇ। ਜਾਣੀ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਵੀ ਇਸ ਮਸਲੇ ਦੇ ਕਈ ਪਹਿਲੂ ਆ, ਕੁਝ ਵੀ ਹੋ ਸਕਦਾ। ਹੋ ਸਕਦਾ ਕੱਲ੍ਹ ਨੂੰ ਭਗਵੰਤ ਮਾਨ ਵੀ ਕਹਿ ਦੇ ਕਿ ਮੈਂ ਤਾਂ ਜੀ Delhi ਵਾਲਿਆਂ ਨੇ ਦੱਬ ਲਿਆ ਸੀ ਜੀ ਮੈਨੂੰ ਤਾਂ, ਤੇ ਮੈਂ ਤਾਂ ਦੇਖੋ ਹੁਣ ਤੁਹਾਡੇ ਨਾਲ ਹੈ ਤੇ ਮੈਨੂੰ ਦੁਬਾਰੇ ਚੁਣ ਦਿਓ ਤੇ ਮੈਂ ਪੰਜਾਬ ਦਾ ਭਲਾ ਕਰੂੰਗਾ। ਕੁਝ ਵੀ ਸੰਭਵ ਆ। ਪਰ ਗੱਲ ਇੱਥੇ ਜਿਹੜੀ ਹੋ ਰਹੀ ਆ, ਗੱਲ ਹੋ ਰਹੀ ਹੈ ਇੱਥੇ Delhi ਵਾਲੇ ਜਿਹੜੇ ਪੰਜਾਬ ਦੇ ਸਰਮੌਰ ਬਣ ਬੈਠੇ ਆ, ਸਰਦਾਰ ਬਣ ਬੈਠੇ ਆ, Delhi ਦੇ ਰਾਜੇ, Delhi ਵਾਲੇ ਜਿਹੜੇ ਪੰਜਾਬ ਦੇ ਰਾਜੇ ਬਣ ਬੈਠੇ ਆ, ਉਹ ਪੰਜਾਬ ਨੂੰ ਕਿਵੇਂ ਦੱਬ ਰਹੇ ਆ, ਕਿਵੇਂ ਕੁਚਲ ਰਹੇ ਆ, ਕਿਵੇਂ ਲੁੱਟ ਰਹੇ ਆ। ਜਿਵੇਂ ਸਿਸੋਦੀਆ ਕਹਿੰਦਾ ਸੀ, ਸਾਮ ਦਾਮ ਦੰਡ ਭੇਦ, ਲੁੱਟਾਂਗੇ, ਕੁੱਟਾਂਗੇ, ਮਾਰਾਂਗੇ, ਬਰਿਆਵਾਂਗੇ, ਲਾਲਚ ਦੇਵਾਂਗੇ, ਸਾਰੇ ਹੱਥਕੰਡੇ ਅਪਣਾਵਾਂਗੇ। ਇਹ ਸਿਸੋਦੀਏ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਬਿਆਨ ਦਿੱਤਾ ਸੀ, ਉਹ ਗੱਲਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਵੀ ਜਿਹੜਾ ਬੰਦਾ ਵੀ ਬੋਲੂਗਾ ਪੰਜਾਬ ਦਾ, ਇਹ ਗੱਲ ਤਾਂ ਸਾਫ਼ ਹੋ ਗਈ ਕਿ ਭਗਵੰਤ ਦੇ ਪੱਲੇ ਕੁਛ ਨਹੀਂ, ਭਗਵੰਤ ਦੇ ਹੱਥ ਵਸ ਕੱਖ ਨਹੀਂ ਹੈਗਾ। ਇਹ ਗੱਲ ਤਾਂ ਸਾਫ਼ ਆ। ਇਹ ਤਾਂ ਸਿਰਫ ਰਬੜ ਦੀ ਮੋਹਰ ਆ ਬੰਦਾ।
ਇਹਨੂੰ ਕੋਈ ਪੁੱਛਿਆ ਨਹੀਂ ਜਾਂਦਾ। ਸਿੱਧੇ ਆਰਡਰ ਪੰਜਾਬ ਦੇ DGP ਨੂੰ ਦਿੱਲੀਓਂ ਆਉਂਦੇ ਆ ਵੀ ਫਲਾਨਾ ਬੰਦਾ ਚੱਕ ਲਿਆ, ਫਲਾਨੇ ਦੇ ਪਰਚਾ ਦੇ ਦੇ, ਫਲਾਨੇ ਨਾਲ ਐਂ ਕਰ ਦਿਓ, ਫਲਾਨਾ ਅੰਦਰ ਤੁੰਨ ਦਿਓ, ਫਲਾਨਾ ਛੱਡ ਦਿਓ, ਕਰ ਦਿਓ। ਇਹ ਸਾਰੇ ਜਿਹੜੇ ਇਹਨਾਂ ਨੂੰ ਆਰਡਰ ਹੋ ਰਹੇ ਆ, ਫਰਮਾਨ ਜਿਹੜੇ ਜਾਰੀ ਹੋ ਰਹੇ ਆ ਬਾਈ, ਉਹ ਤਾਂ Delhi ਵਾਲਿਆਂ ਦੇ ਹੀ ਹੋ ਰਹੇ ਆ। ਸਿੱਧਾ DGP ਨੂੰ ਉੱਤੋਂ ਹੁਕਮ ਆਉਂਦਾ ਤੇ DGP ਥੱਲੇ ਹੁਕਮ ਚਾੜ੍ਹ ਦਿੰਦਾ SSPਆਂ ਨੂੰ ਵੀ ਚੱਕ ਲਓ ਬੰਦਾ, ਝੂਠਾ ਸੱਚਾ ਜੋ ਮਰਜ਼ੀ ਹੈ, ਇਹ ਬਾਅਦ ਦੇਖਾਂਗੇ ਕਿ ਨਾ ਦੱਬ ਦਿਓ ਕਿੱਲੀ। ਸੋ ਜੋ ਵੀ ਬੋਲਿਆ ਪਠਾਨ ਮਾਜਰੇ ਨੇ, ਉਹ ਸੱਚ ਬੋਲਿਆ। ਤੇ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਬਾਈ, ਉਹ ਗੱਲ ਤਰਸੇਮ ਸਿੰਘ ਜੱਤਵਾਲ ਕਹਿ ਰਿਹਾ ਇੱਕ ਬਾਈ, ਕਹਿੰਦਾ ਬਾਈ ਇਹ ਸਰਕਾਰ ਦੁਬਾਰੇ ਬਣਾਉਣ ਦੀ ਵੀ ਸਕੀਮ ਕਰਨਗੇ, ਡਰਾਮਾ ਰਚ ਕੇ, ਜਜ਼ਬਾਤੀ ਕਰਕੇ, ਲੋਕਾਂ ਨੂੰ ਸਿੰਪਥੀ ਲੈ ਕੇ, ਹਮਦਰਦੀ ਲੈ ਕੇ ਵੀ Delhi ਵਾਲਿਆਂ ਨੇ ਦੱਬ ਕੇ ਰੱਖੇ ਸੀਗੇ ਤਾਂ ਅਸੀਂ ਤਾਂ। ਉਹ ਭਰਾਵੋ, Delhi ਵਾਲੇ ਇੱਕ ਨਹੀਂ, Delhi ਵਾਲੇ ਕਈ ਹੈ, Delhi ਵਾਲੇ BJP ਵਾਲੇ ਵੀ ਹੈ। ਇਹ ਜੇ ਇਹ ਡਰਾਮਾ ਕਰਨਗੇ ਨਾ ਵੀ ਸਾਨੂੰ Delhi ਵਾਲਿਆਂ ਨੇ ਦੱਬ ਲਿਆ, ਹੁਣ ਦੁਬਾਰੇ ਚੁਣ ਦਿਓ ਤੇ ਦੁਬਾਰੇ ਪੰਜਾਬ ਦਾ ਭਲਾ ਕਰ ਲਾਂਗੇ, ਤਾਂ ਦੁਬਾਰੇ BJP ਵਾਲੇ Delhi ਵਾਲੇ ਉਹ ਵੀ ਇਹਨਾਂ ਨੂੰ ਦੱਬਣਗੇ ਦੱਬਣਗੇ। ਇਹਨਾਂ ਦੀ ਉਹਨਾਂ ਦੇ ਅੱਗੇ ਵੀ ਜੁਰਤ ਨਹੀਂ ਹੈਗੀ, ਔਕਾਤ ਨਹੀਂ ਹੈਗੀ ਕਿ ਪੰਜਾਬ ਦੀ ਗੱਲ ਕਰ ਜਾਣ। ਹੁਣ ਜਿਵੇਂ ਹੜ੍ਹਾਂ ਦੇ ਵਿੱਚ ਆਪਾਂ ਵਾਰ-ਵਾਰ ਗੱਲ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਹੜ੍ਹਾਂ ਦੇ ਵਿੱਚ ਪੰਜਾਬ ਘਿਰਿਆ ਹੋਇਆ ਮਰ ਰਿਹਾ ਤੇ ਇਹ ਚਿੱਠੀਆਂ ਲਿਖਣ ਤੇ ਮਸਰੂਫ ਨੇ। ਜਦੋਂ ਲੜਾਈ ਲੜਨ ਦੀ ਗੱਲ ਹੋਵੇ, ਜਦੋਂ ਹੱਕ ਦੀ ਗੱਲ ਹੋਵੇ, ਹੱਕ ਮੰਗਣ ਦੀ ਗੱਲ ਹੋਵੇ, ਚਿੱਠੀਆਂ ਨਹੀਂ ਲਿਖੀਆਂ ਜਾਂਦੀਆਂ। ਉਦੋਂ ਲੋਕਾਂ ਨੂੰ ਚੁਕੰਨੇ ਸੁਚੇਤ ਕੀਤਾ ਜਾਂਦਾ ਹੈ, ਲੋਕਾਂ ਨੂੰ ਜਗਾਇਆ ਜਾਂਦਾ ਵੀ ਭਾਈ ਸਾਡੇ ਨਾਲ ਧੱਕਾ ਕਰ ਰਿਹਾ। ਅੱਜ ਤੱਕ ਕੈ ਦਿਨ ਹੋ ਗਏ, ਅੱਜ 15 ਦਿਨ, 12 ਦਿਨ ਹੋ ਗਏ ਹਾਹਾਕਾਰ ਮੱਚੀ ਨੂੰ ਪੰਜਾਬ ਦੇ ਵਿੱਚ, ਤੇ ਕਿਸੇ PMO ਦਫ਼ਤਰ ਦੇ ਵਿੱਚੋਂ ਕਿਸੇ ਪ੍ਰਾਈਮ ਮਿਨਿਸਟਰ ਦਾ, ਕਿਸੇ ਗ੍ਰਹਿ ਮੰਤਰੀ ਦਾ ਇੱਕ ਬਿਆਨ ਤੱਕ ਨਹੀਂ ਹੈਗਾ। ਨਾਲ ਇੱਥੇ ਸਾਡੇ ਜੰਮੂ ਕਸ਼ਮੀਰ ਤੋਂ ਆ ਕੇ ਗ੍ਰਹਿ ਮੰਤਰੀ ਮੁੜ ਜਾਂਦਾ ਹੈ, ਉਧਰੋਂ ਪ੍ਰਧਾਨ ਮੰਤਰੀ ਅਫਗਾਨਿਸਤਾਨ ਚ ਆਏ ਹੋਏ ਭੁਚਾਲ ਦੇ ਉੱਤੇ ਟਵੀਟ ਕਰਦਾ ਕਿ ਅਸੀਂ ਅਫਗਾਨਿਸਤਾਨ ਦੇ ਨਾਲ ਹੈ, ਤੇ ਇੱਥੇ ਪੰਜਾਬ ਡੁੱਬ ਰਿਹਾ, ਮਰ ਰਿਹਾ, ਤੇ ਇੱਥੇ ਕੋਈ ਟੀਮ ਨਹੀਂ ਪਹੁੰਚੀ, ਕੋਈ ਬਿਆਨ ਨਹੀਂ ਆਇਆ, ਕੋਈ ਜਿਹੜੀ ਇਹਨੂੰ ਕੌਮੀ ਆਫਤ ਨਹੀਂ ਐਲਾਨਿਆ ਗਿਆ, ਕੋਈ ਇਹਨੂੰ ਵਿਸ਼ੇਸ਼ ਪੈਕੇਜ ਨਹੀਂ ਦਿੱਤਾ ਗਿਆ ਜਾਂ ਦੇਣ ਦੀਆਂ ਗੱਲਾਂ ਹੋ ਰਹੀਆਂ ਆ। ਬਿੱਟੂ ਵਰਗੇ ਹੋਰ ਹੀ ਛੱਡੀ ਜਾਂਦੇ ਆ, ਤੁਸੀਂ ਮੰਗ ਲਓ ਜੀ, ਤੁਸੀਂ ਕਰ ਲਓ ਜੀ, ਦੀਂਹਦਾ ਨਹੀਂ ਉਹਨਾਂ ਨੂੰ ਵੀ ਕੀ ਹਾਲਾਤ ਆ ਪੰਜਾਬ ਦੇ। ਸੋ ਅਸਲ ਦੇ ਵਿੱਚ ਅਸੀਂ ਫੇਰ ਉਹੀ ਗੱਲ ਕਹਿੰਦੇ ਆ ਕਿ ਪੰਜਾਬ ਨੂੰ ਇਹੋ ਜਿਹੇ ਝੋਲੀ ਚੱਕਾਂ ਦੀ ਲੋੜ ਨਹੀਂ ਹੈ। ਇਹੋ ਜਿਹੇ ਦਬੜੂ ਘੁਚੜੂ ਜਿਹੜੇ ਲੋਕ ਨੇ, ਜਿਹੜੇ ਦਾਬੇ ਨਾਲ ਡਰ ਜਾਣ, ਜਿਹੜੇ ਪੈਰੀਂ ਡਿੱਗ ਪੈਣ ਜਾ ਕੇ, ਪੰਜਾਬ ਦੀ ਗੱਲ ਹੀ ਨਾ ਕਰਨ, ਉਹੋ ਜਿਹੇ ਲੋਕਾਂ ਦੀ ਲੋੜ ਨਹੀਂ ਪੰਜਾਬ ਦੇ ਲੋਕੋ। ਪੰਜਾਬ ਨੂੰ ਲੋੜ ਹੈ ਹਿੱਕ ਠੋਕ ਕੇ ਪੰਜਾਬ ਦੀ ਗੱਲ ਕਰਨ।
ਜਿੰਨੇ ਵੀ ਸਤਿਕਾਰਯੋਗ ਤੁਸੀਂ ਲਾਈਵ ਇਸ ਨੂੰ ਦੇਖੋਗੇ, ਮੈਂ ਲਾਈਵ, ਮੇਰੇ ਖਿਆਲ 'ਚ ਲਾਈਵ ਚੱਲ ਪਿਆ। ਜਿੰਨੇ ਵੀ ਤੁਸੀਂ ਇਸ ਲਾਈਵ ਨੂੰ ਦੇਖੋਗੇ, ਦੇਖਦੇ ਸਾਰ ਹੀ ਜਿਹੜਾ ਕਿ ਇਸ ਲਾਈਵ ਨੂੰ ਤੁਸੀਂ ਸਾਂਝਾ ਕਰੀ ਚੱਲਿਓ। ਤੇ ਇਸ ਕਰਕੇ ਮੈਂ ਵੀ ਮਾੜਾ ਦੇਖ ਲਾਂ ਵੀ ਲਾਈਵ ਚੱਲ ਪਿਆ ਕਿ ਨਹੀਂ ਚੱਲ ਪਿਆ।
ਲਾਈਵ ਚੱਲ ਚੁੱਕਿਆ ਬਾਈ ਲਾਈਵ। ਤੇ ਤੁਸੀਂ ਸਾਰਿਆਂ ਨੇ ਅੱਜ ਗੱਲਬਾਤ ਧਿਆਨ ਨਾਲ ਸੁਣਨੀ। ਮੈਂ ਤੁਹਾਡੇ ਨਾਲ ਸਾਰੇ ਹੀ ਭਰਾਵਾਂ ਦੇ ਨਾਲ ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰਨੀਆਂ ਨੇਗੀਆਂ। ਤੁਸੀਂ ਜਿੰਨੇ ਵੀ ਭਰਾ ਲਾਈਵ ਦੇਖ ਰਹੇ ਹੋ, ਮੈਂ ਜਿਹੜੀ ਅੱਜ ਪੰਜਾਬ ਦੇ ਵਿੱਚ ਚੱਲ ਰਹੀ ਉਸ ਤੇ ਜਿਹੜੀ ਗੱਲਬਾਤ ਕਰਨੀ ਹੈ। ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਬਣਿਆ ਹੋਇਆ MLA Pathan Majra ਦੀ ਗ੍ਰਿਫਤਾਰੀ ਨੂੰ ਲੈ ਕੇ, ਉਹਦੇ ਤੇ ਆਪਾਂ ਨੂੰ ਸਾਰਿਆਂ ਨੂੰ ਉਹਦੇ ਤੇ ਵੀ ਗੱਲ ਕਰਨੀ ਹੈ ਤੇ ਹੜ੍ਹਾਂ ਬਾਰੇ ਵੀ ਗੱਲਬਾਤ ਕਰਨੀ ਆ। ਮੈਂ ਅੱਜ ਇੱਥੇ ਬੈਠਾ, ਬਾਹਰ ਆਇਆ ਬੈਠਾ, ਇਹਦੇ ਲਈ ਹੁਣ ਕਾਫੀ ਸਾਰੀਆਂ ਗੱਲਾਂ ਹੁੰਦੀਆਂ ਨੇ, ਕਿਉਂ ਬਾਹਰ ਆਇਆ ਬੈਠਾ, ਇਹਦਾ ਵੀ ਕੋਈ ਨਾ ਕੋਈ ਕਾਰਨ ਹੁੰਦਾ। ਅੱਜ ਜਿਹੜਾ ਸਾਡਾ ਭਰਾ ਜੇਲ੍ਹ ਦੇ ਵਿੱਚ, ਅੱਜ ਸਾਡਾ ਭਰਾ ਇੱਕ ਮਹਿੰਗਾ ਸਿੱਧੂ ਬੈਠਾ। ਬੜਾ ਦੁੱਖ ਹੋਇਆ ਮੈਨੂੰ ਇਸ ਚੀਜ਼ ਦਾ, ਮਹਿਸੂਸ ਹੋਇਆ ਪਿਆ ਵੀ ਜਿਹੜਾ ਵੀ ਨੌਜਵਾਨ, ਜਿਹੜਾ ਵੀ ਬੰਦਾ ਪੰਜਾਬ ਦੀ ਗੱਲ ਕਰਦਾ, ਚੱਲ ਜੇਲ੍ਹ 'ਚ, ਚੱਲ ਪਰਚਾ, ਚੱਲ ਪਰਚਾ। ਇਹ ਪੰਜਾਬ ਬਦਲੂ ਕਦੋਂ? ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆ ਰਹੀ। ਹੁਣ ਮੈਨੂੰ ਲੱਗਦਾ ਇਹਨਾਂ ਨੇ ਮੇਰੇ, ਜਦੋਂ ਮੈਂ ਏਅਰਪੋਰਟ ਤੇ ਉਤਰੂੰਗਾ, ਉਤਰਨ ਸਾਰ ਮੈਨੂੰ ਇਹਨੇ ਉਹਦਾ ਅੰਦਰ ਡੱਕ ਦੇਣਾ ਇਹ, ਕਿਉਂਕਿ ਚੰਡੀਗੜ੍ਹ ਵਾਲਾ ਜਿਹੜਾ ਪਰਚਾ ਇਹਨਾਂ ਨੇ ਮੇਰੇ ਤੇ ਵੀ ਦਿੱਤਾ ਹੋਊਗਾ ਪਰਚਾ, ਮੈਨੂੰ ਪੂਰੀ ਸ਼ੱਕ ਆ ਕਿ ਇਹਨਾਂ ਨੇ ਮੇਰੇ ਤੇ ਪਰਚਾ ਦਿੱਤਾ ਹੋਇਆ। ਹੁਣ ਜਦੋਂ ਮੈਂ ਉਤਰੂੰਗਾ, ਮੈਨੂੰ ਨੇ ਉਤਰਨ ਸਾਰ ਹੀ ਅੰਦਰ ਫੇਰ ਮੈਨੂੰ ਧੱਕ ਦੇਣਾ। ਗੱਲ ਤਾਂ ਅਸਲ ਦੇ ਵਿੱਚ ਇਹ ਆ ਕਿ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਪੰਜਾਬ ਨਾਲ ਕਦੋਂ ਖੜੋਗੇ, ਕਦੋਂ ਤੁਸੀਂ ਸੱਚ ਤੇ ਪਹਿਰਾ ਦੇਵਾਂਗੇ ਆਪਾਂ ਯਾਰ। ਜਿੰਨੇ ਵੀ ਪੋਲੀਟੀਕਲ ਲੀਡਰ ਨੇ, ਜਿੰਨੇ ਵੀ ਚੁਣੇ ਹੋਏ ਨੁਮਾਇੰਦੇ ਨੇ, ਮੈਂ ਸਾਰਿਆਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵੀ ਆਪਾਂ ਕਿੰਨੇ ਕੁ ਟਾਈਮ ਆਪਾਂ Delhi ਦੇ ਤਲਵੇ ਚੱਟਾਂਗੇ ਯਾਰ, ਕਿੰਨਾ ਕੁ ਟਾਈਮ ਇਹ Delhi ਦੇ ਤਲਵੇ ਚੱਟਾਂਗੇ? ਇਹ ਗੱਲ ਸੋਚਣ ਵਾਲੀਆਂ ਨੇਗੀਆਂ ਵੀ ਅਸੀਂ ਐਵੇਂ ਜਿਕਰੋ Delhi ਥੱਲੇ ਲੱਗੇ ਰਹਾਂਗੇ ਯਾਰ। ਵੋਟਾਂ ਤੁਹਾਨੂੰ ਪੰਜਾਬ ਪਾਉਂਦਾ, ਪੰਜਾਬ ਦੀ ਤੁਸੀਂ ਗੱਲਬਾਤ ਕਰਨੀ ਨਹੀਂ, ਗੱਲਾਂ ਤੁਸੀਂ Delhi ਦੀਆਂ ਕਰਦੇ ਹੋ ਯਾਰ। ਕਦੋਂ ਤੁਹਾਡੀਆਂ ਜ਼ਮੀਰਾਂ ਜਾਗਣਗੀਆਂ? ਮੈਂ ਤਾਂ ਇਹ ਲੋਕਾਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵੀ ਸਾਡੇ ਕਦੋਂ ਜ਼ਮੀਰਾਂ ਜਾਗਣਗੀਆਂ ਇਹ? ਕਿੰਨਾ ਕੁ ਟਾਈਮ ਅਸੀਂ ਨੈਸ਼ਨਲ ਪਾਰਟੀਆਂ ਥੱਲੇ ਰਹਿ ਕੇ ਪੰਜਾਬ ਨੂੰ ਅਸੀਂ ਵੇਚੀ ਤੁਰੀ ਜਾਵਾਂਗੇ, ਪੰਜਾਬ ਨੂੰ ਖਤਮ ਕਰੀ ਜਾਵਾਂਗੇ? 94 ਦੇ ਵਿੱਚੋਂ ਇੱਕ ਬੰਦਾ ਅੱਜ ਬੋਲਿਆ, ਇੱਕ ਬੰਦਾ ਜਿਹੜਾ ਬੋਲਿਆ, ਜਿਹੜਾ ਪਠਾਨ ਮਾਜਰਾ MLA ਬੋਲਿਆ। ਚੱਲ ਇਹ ਕਹਿੰਦੇ ਵੀ ਉਹਦੇ ਤੇ ਰੇਪ ਦਾ ਪਰਚਾ, ਧਾਰਾ 376 ਦਾ ਜਿਹੜਾ ਪਰਚਾ ਲਾਇਆ। ਭਰਾਵੋ, 3.5 ਸਾਲ ਹੋ ਗਏ, ਪਹਿਲਾਂ ਕਿਉਂ ਨਹੀਂ ਗ੍ਰਿਫਤਾਰ ਕਰਿਆ? 3.5 ਸਾਲ ਹੋ ਗਏ, ਉਦੋਂ ਕਿਉਂ ਨਹੀਂ ਗ੍ਰਿਫਤਾਰ ਕਰਿਆ? ਅੱਜ ਜੇ ਉਸ ਬੰਦੇ ਨੇ ਗੱਲ ਖੁੱਲ੍ਹ ਕੇ ਗੱਲ ਕਹੀ ਵੀ ਕਿਵੇਂ ਸਾਨੂੰ Delhi ਬਰਬਾਦ ਕਰੀ ਜਾਂਦੀ ਹੈ, ਕਿਵੇਂ ਸਾਨੂੰ Delhi ਖਤਮ ਕਰੀ ਜਾਂਦੀ ਹੈ, ਅੱਜ ਜਾ ਕੇ ਅੰਦਰ ਸੁੱਟਤਾ। ਇਹ ਮੈਂ ਤਾਂ ਸਾਰੇ MLA ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਸਾਰੇ MLA ਕਿੰਨਾ ਕੁ ਟਾਈਮ ਤੁਸੀਂ ਇਸ ਸਿਸਟਮ ਦੇ ਥੱਲੇ ਲੱਗੇ ਰਹੋਗੇ? ਕਦੋਂ ਖੁੱਲ੍ਹ ਕੇ ਜਿਹੜੇ ਪੰਜਾਬ ਦੇ ਆਪਦੇ ਹੱਕਾਂ ਦੀ ਗੱਲਬਾਤ ਕਰੋਗੇ? ਅੱਜ 60,000 ਕਰੋੜ ਰੁਪਇਆ ਜਿਹੜਾ ਸੈਂਟਰ ਸਰਕਾਰ ਰੋਕੀ ਖੜੀ ਹੈ। ਸਾਡੇ ਚੁਣੇ ਹੋਏ ਨੁਮਾਇੰਦੇ, ਵਿਧਾਇਕ, MP ਕੀ ਕਰ ਰਹੇ ਨੇਗੇ? ਸੈਂਟਰ ਨੂੰ ਚਿੱਠੀਆਂ ਲਿਖ ਰਹੇ ਨੇਗੇ, ਸਾਡੇ ਫੜਾਂ ਦਾ, ਸਾਡੇ ਹੜ੍ਹਾਂ ਦਾ, ਸਾਡਾ ਜਿਹੜਾ ਰੋਕਿਆ ਹੋਇਆ ਪੈਸਾ ਉਹਨੂੰ ਜਾਰੀ ਕਰੋ। ਪੈਸੇ ਐਂ ਜਾਰੀ ਕਰਨਗੇ? ਪੈਸੇ ਸਰਕਾਰਾਂ ਐਂ ਜਾਰੀ ਕਰਨਗੀਆਂ ਸਰਕਾਰਾਂ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਅਸਤੀਫੇ ਨਹੀਂ ਤੁਸੀਂ ਦੇ ਸਕਦੇ, ਤੁਸੀਂ ਅੜ ਕੇ ਪੰਜਾਬ ਲਈ ਖੜ ਨਹੀਂ ਸਕਦੇ। ਪੰਜਾਬ ਲਈ ਅੜੋ, ਅਸਤੀਫੇ ਇਹਨਾਂ ਦੇ ਮੂੰਹਾਂ ਤੇ ਮਾਰੋ ਯਾਰ। ਅਸੀਂ ਜਾ ਕੇ ਧਰਨੇ ਲਾਓ, ਤੁਸੀਂ ਜਾ ਕੇ ਸਿੱਧੇ ਹੋ ਕੇ ਪੰਜਾਬ ਦੀ ਗੱਲ ਕਰੋ। ਪੰਜਾਬ ਨੂੰ ਕਿਵੇਂ ਡੋਬਿਆ ਜਾ ਰਿਹਾ, ਤੁਸੀਂ ਉਹਦੀ ਕਿਉਂ ਨਹੀਂ ਸਾਰੇ ਗੱਲਬਾਤ ਕਰਦੇ? ਕਿੰਨਾ ਕੁ ਟਾਈਮ ਤੁਸੀਂ Delhi ਦੇ ਤਲਵੇ ਚੱਟੋਗੇ? ਆ ਪੇਜ ਤੋਂ ਵੀਡੀਓ ਸ਼ੇਅਰ ਕਰ ਦੀਂ ਕਾਕਾ ਤੂੰ ਵੀ, ਉਹ ਮੇਰਾ ਜਿਹੜਾ ਮੇਰੇ ਨਾਂ ਤੇ ਜਿਹਨੇ ਪੇਜ ਬਣਾਇਆ ਹੋਇਆ ਭਾਨਾ ਸਿੱਧੂ ਦੇ ਨਾਂ ਤੇ, ਵੀਡੀਓ ਸ਼ੇਅਰ ਕਰ ਦੀਂ।
ਤੇ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਆਪਾਂ ਕਿੰਨਾ ਕੁ ਟਾਇਮ ਇਹ ਤਲਵੇ ਚੱਟਾਂਗੇ? ਆ ਜਿਹੜੇ ਹੁਣ 92 93 ਨੇਗੇ, ਕਦੋਂ ਇਹ ਗੂੰਗੇ ਇਹ ਬੋਲਣਗੇ? ਚੱਕੀ ਫਿਰਦੇ ਨੇਗੇ, ਚੱਕੀ ਫਿਰਦੇ ਨੇ ਬੋਰੀਆਂ, ਬੋਰੀਆਂ ਨਾਲ ਕਿਤੇ ਹੜ੍ਹ ਬੰਦ ਹੋਣਗੇ ਭਰਾਵੋ? ਮੈਨੂੰ ਇਹ ਦੱਸੋ। ਜਿਹੜੀ ਗੱਲ ਕਰਨ ਵਾਲੀ ਅੱਜ ਕਹੋ, ਅੱਜ ਗੱਲ ਕਹੋ ਕਿ ਡੈਮਾਂ ਦਾ ਪ੍ਰਬੰਧ ਪੰਜਾਬ ਨੂੰ ਦਿਓ। ਅੱਜ ਤੁਹਾਡੇ ਕੋਲੇ, ਅੱਜ ਤੁਸੀਂ ਗੱਲ ਕਰੋਗੇ, ਅੱਜ ਤੁਹਾਡੀਆਂ ਸਰਕਾਰਾਂ ਗੱਲ ਸੁਣਨਗੀਆਂ, ਜਿਹਦੇ ਵਿੱਚੋਂ ਤੁਹਾਡਾ ਬਿਲਕੁਲ ਹਿੱਸੇਦਾਰੀ ਖਤਮ ਕਰ ਦਿੱਤੀ ਗਈ ਆ। ਅਗਲਾ ਮਨ ਮਰਜ਼ੀ ਨਾਲ ਪਾਣੀ ਛੱਡਦਾ, ਮਨ ਮਰਜ਼ੀ ਨਾਲ ਪਾਣੀ ਜਦੋਂ ਤੁਹਾਨੂੰ ਡੋਬਣਾ ਡੋਬ ਦਿੰਦਾ, ਜਦੋਂ ਤੁਹਾਨੂੰ ਸੋਕਾ ਲਾਉਣਾ ਤੁਹਾਨੂੰ ਸੋਕਾ ਲਾ ਦਿੰਦਾ। ਇਸ ਕਰਕੇ ਇਹ ਮੁੱਦਿਆਂ ਤੇ ਕਦੋਂ ਗੱਲਬਾਤ ਕਰੋਗੇ? ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਇਸ ਚੀਜ਼ ਤੇ ਵਿਚਾਰ ਚਰਚਾ ਕਰਨ ਦੀ ਲੋੜ ਆ ਸਾਰਿਆਂ ਨੂੰ। ਤੁਹਾਨੂੰ ਸਾਰੇ ਜਿੰਨੇ ਵੀ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਅੱਜ ਤੁਸੀਂ ਪੈਰ ਅਡਾ ਕੇ ਪੰਜਾਬ ਲਈ ਖੜੋ। ਅੱਜ ਤੁਹਾਡੀ ਲੋੜ ਹੈ। ਤੁਹਾਨੂੰ ਪਿੰਡਾਂ ਦੇ ਵਿੱਚ ਨਹੀਂ ਕਿਸੇ ਨੇ ਵੜਨ ਦੇਣਾ, ਤੁਹਾਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਸਵਾਲ ਜਵਾਬ ਕਰਨੇ ਆ। ਤੁਸੀਂ ਕਦੋਂ ਇਹ ਚੀਜ਼ਾਂ ਲਈ ਖੜੋਗੇ? ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਅੱਜ ਇਹ ਸਵਾਲ ਹੈ ਵੀ ਜਦੋਂ ਉਹ ਬੰਦੇ ਨੇ ਜਿਹੜਾ MLA Pathan ਮਾਜਰੇ ਤੇ ਆਪਾਂ ਜਿਹੜੀ ਵਿਚਾਰ ਚਰਚਾ ਕਰੀਏ ਵੀ ਉਸ ਬੰਦੇ ਨੇ ਜਿਹੜੀ ਆਪਾਂ ਵਿਚਾਰ ਚਰਚਾ ਕਰਦੇ ਹਾਂ, ਆਪਾਂ ਦਿਮਾਗ ਨਾਲ ਸੋਚੋ, 3.5 ਸਾਲ ਹੋ ਗਏ, ਉਦੋਂ ਕਿਉਂ ਨਹੀਂ ਗ੍ਰਿਫਤਾਰ ਕੀਤਾ? ਅੱਜ ਜੇਕਰ ਉਹਦੇ ਤੋਂ ਪਰਚਾ ਤਾਂ ਉਦੋਂ ਦਾ ਹੀ ਕੀਤਾ ਹੋਇਆ, ਉਹ ਤਾਂ ਉਦੋਂ ਦੀ ਜਿਹੜੀ ਗੱਲ ਚੱਲ ਰਹੀ ਹੈ, ਜਿਹੜੇ ਮੀਡੀਆ ਦੇ ਵਿੱਚ ਉਦੋਂ ਦੀ ਹੀ ਜਿਹੜੀ ਗੱਲ ਚੱਲ ਰਹੀ ਹੈ, ਫਿਰ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ? ਅੱਜ ਜੇ ਉਹ ਬੰਦਾ ਬੋਲਿਆ, ਜੇ ਹੁਣ ਵੀ ਨਾ ਬੰਦਾ ਉਹ ਬੋਲਦਾ, ਹੁਣ ਵੀ ਉਹਦੇ ਕੋਈ ਕਾਰਵਾਈ ਨਹੀਂ ਸੀ ਹੋਣੀ। ਹੁਣ ਕਿਹੜਾ ਉਹਤੇ ਕੋਈ ਕਾਰਵਾਈ ਹੋਣੀ ਸੀ? ਲੈ ਤੂੰ ਮੇਰੀ ਗੱਲ ਸੁਣ ਲਓ, ਅੱਜ ਸਰਕਾਰ ਨਾਲ ਗੱਲ ਕਰ ਲਓ, ਅੱਜ ਬੰਦਾ ਚੁੱਪ ਕਰ ਜੇ, ਕੱਲ੍ਹ ਨੂੰ ਬੰਦਾ ਬਾਹਰ। ਤੁਸੀਂ ਇਹ ਚੀਜ਼ ਸੋਚੋ ਵੀ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇਗੇ, ਆਪਾਂ ਮਾਨਸਾ ਵਾਲਾ ਜਿਹੜਾ MLA ਸੀਗਾ ਸਿੰਗਲਾ, ਉਹਦੇ ਉੱਪਰ ਕਿੱਡੀ ਵੱਡੀ ਜਿਹੜੀ ਕਿ ਕਾਰਵਾਈ ਕਰਾਂ, ਕਹਿੰਦੇ ਕਾਰਵਾਈ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ, ਬਾਅਦ ਚ ਉਹਦੀ ਕਾਰਵਾਈ ਕਿੱਧਰ ਗਈ? ਅਨੇਕਾਂ MLA ਨੇਗੇ, ਇਹਨਾਂ ਦਾ ਇੱਕ ਹੋਰ ਸੀਗਾ ਆਪਣਾ ਬਲਕਾਰ ਸਿੰਘ ਸੀਗਾ, ਅਨੇਕਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਕਿ ਸੋਸ਼ਲ ਮੀਡੀਆ ਤੇ ਉੱਪਰ ਵੀਡੀਓ ਵੀ ਜਿਹੜੀਆਂ ਵਾਇਰਲ ਹੋਈਆਂ, ਉਹਨਾਂ ਦੇ ਉੱਪਰ ਫਿਰ ਧਾਰਾ 376 ਦਾ ਜਿਹੜਾ, ਉਹਨਾਂ ਦੇ ਉੱਪਰ ਕਾਹਤੋਂ ਨਹੀਂ ਧਾਰਾ 376 ਲੱਗੀ? ਉਹਨਾਂ ਦੇ ਉੱਪਰ ਕਿਉਂ ਨਹੀਂ ਬਲਾਤਕਾਰ ਦਾ ਪਰਚਾ ਪਾਇਆ ਗਿਆ ਜੀ? ਅੱਜ ਹੀ ਕਿਉਂ ਪਾਇਆ ਗਿਆ? ਇਹ ਸਮਝਣ ਵਾਲੀ ਗੱਲ ਆ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਅਨੇਕਾਂ ਜਿਹੜੇ ਇਹਨਾਂ ਦੇ MLA ਜਿਹੜੇ ਕਿ ਦਾਗੀ ਨੇਗੇ, ਉਹਨਾਂ ਉੱਪਰ ਫਿਰ ਕਿਉਂ ਨਹੀਂ ਕਾਰਵਾਈਆਂ ਹੋ ਰਹੀਆਂ? ਮੈਂ ਤਾਂ ਇਹ ਇਹਨਾਂ ਦੇ ਸਾਰੇ ਦੇ ਸਾਰੇ MLA ਨੂੰ ਇੱਕੋ ਹੀ ਗੱਲ ਕਹਿ ਰਿਹਾ ਵੀ ਜੇਕਰ ਤੁਹਾਡੇ ਜਿਹੜੇ ਝਾੜੂ ਵਾਲੇ MLA, ਤੁਸੀਂ ਧਿਆਨ ਨਾਲ ਗੱਲ ਸੁਣ ਲਓ, ਜੁੱਤੀਆਂ ਤੁਹਾਡੇ ਐਡੀਆਂ ਵੱਡੀਆਂ ਪੈਣਗੀਆਂ ਜੇ ਤੁਸੀਂ ਪੰਜਾਬ ਨਾਲ ਨਾ ਖੜੇ। ਪਠਾਨ ਮਾਜਰਾ ਤਾਂ ਨਾ ਚੱਕ ਲਿਆ ਤਾਂ ਜੇਲ੍ਹ ਕੱਟੇ ਆਊਗਾ, ਉਹਦਾ ਜੇਲ੍ਹ ਕੱਟੇ ਆਊਗਾ, ਕੋਈ ਚੱਕਰ ਨਹੀਂ, ਪਰ ਉਹਨੂੰ ਲੋਕਾਂ ਦੇ ਦਿਲਾਂ ਦੇ ਵਿੱਚ ਉਹਦੀ ਜਿਹੜੀ ਗੱਲਬਾਤ ਬਹੁਤ ਵੱਡੀ ਪਹੁੰਚ ਰਹੀ ਆ ਵੀ ਯਾਰ ਜਿਵੇਂ ਮਰਜ਼ੀ ਸੀਗਾ ਬੰਦਾ, ਇੱਕ ਬੰਦਾ ਤਾਂ ਉਹਨਾਂ ਦੇ ਵਿੱਚੋਂ ਪੈਰ ਅੜਾ ਕੇ ਸਰਕਾਰ ਲਈ ਖੜਿਆ, ਲੋਕਾਂ ਨਾਲ ਖੜਿਆ, ਸਰਕਾਰ ਦੇ ਖਿਲਾਫ ਬੋਲਿਆ। ਪਰ ਜਿਹੜਾ ਇਹ ਚੀਜ਼ ਸਾਡੇ ਲੋਕਾਂ ਨੂੰ ਸੋਚਣ ਵਾਲੀ ਆ ਵੀ ਗੱਲ ਵੀ ਅਸੀਂ ਜਿਹੜਾ ਇਹਨਾਂ ਦੇ ਕਿੰਨੇ MLA ਦਾਗੀ ਨੇਗੇ, ਜਮਾਂ ਲੁੱਟੀ ਮਾਰੀ ਜਾਓ, ਪੰਜਾਬ ਨੂੰ ਲੁੱਟੀ ਕਸੁੱਟੀ ਜਾਓ, ਕੋਈ ਫਰਕ ਨਹੀਂ ਪੈਂਦਾ। ਬਸ ਤੁਸੀਂ ਜਿਹੜਾ Delhi ਦੇ ਵਿਰੁੱਧ, ਜਿਹੜਾ ਸਰਕਾਰ ਦੇ ਵਿਰੁੱਧ ਨਹੀਂ ਬੋਲਣਾ। ਦੂਜੇ MLA ਦਾ ਕੰਮ ਇਹ ਚੱਲਿਆ ਹੋਇਆ ਇਹਨਾਂ ਦਾ, ਸਾਰੇ ਜਿਹੜੇ MLA ਨੇ ਕੰਮ ਇਹਨਾਂ ਦਾ ਇਹ ਚੱਲਿਆ ਹੋਇਆ ਵੀ ਲੁੱਟੀ ਚਲੋ ਤੁਸੀਂ। ਇਹਨਾਂ ਨੂੰ ਇਕੱਠੇ ਕਰਕੇ ਕੇਜਰੀਵਾਲ ਸਾਰਿਆਂ ਨੂੰ ਬਿਠਾ ਲੈਂਦਾ, ਕੇਜਰੀਵਾਲ ਇਕੱਠੇ ਕਰਕੇ ਕੀ ਕਰਦਾ, ਅੰਦਰ ਇਹਨਾਂ ਨੂੰ ਉਡਾ ਲੈਂਦਾ ਸਾਰਿਆਂ ਨੂੰ। ਅੰਦਰ ਉਡਾ ਕੇ ਕੀ ਕਰਦਾ ਵੀ ਤੁਸੀਂ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਿਓ, ਮੈਂ ਜਿਵੇਂ ਚਾਹੁੰਦਾ ਤੁਸੀਂ ਉਵੇਂ ਮੇਰੀ ਗੱਲਬਾਤ ਕਰਨੀ ਆ, ਤੁਸੀਂ ਮੈਥੋਂ ਜੋ ਮੈਂ ਗੱਲ ਕਹੂੰ ਉਸ ਗੱਲ ਦੇ ਖਿਲਾਫ ਨਹੀਂ ਬੋਲਣਾ।
ਇਹ ਜਿਹੜਾ ਕੰਮ ਚੱਲਿਆ ਹੋਇਆ ਇਹਨਾਂ ਦੇ ਇੱਕ ਵੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ MLA ਦੀ ਕਿ ਕੋਈ ਡਟ ਕੇ ਪੰਜਾਬ ਦੀ, ਖੜ ਕੇ ਪੰਜਾਬ ਦੀ ਕੋਈ ਗੱਲ ਕਰ ਲੇ, ਕਿਸੇ ਦੇ ਵਿੱਚ ਜ਼ਰੂਰਤ ਨਹੀਂ ਹੈਗੀ। ਇਹ ਇਕੱਲੀ ਅਸੀਂ ਇਹ ਆਮ ਆਦਮੀ ਪਾਰਟੀ ਨੂੰ ਨਾ ਰੋਵੋ, ਅੱਗੇ ਕਾਂਗਰਸ ਵੀ ਆ ਰਹੀ ਹੈ। ਆਪਾਂ ਨੂੰ ਸਾਰੀਆਂ ਪਾਰਟੀਆਂ ਬਾਰੇ ਸੋਚਣਾ ਪੈਣਾ ਵੀ ਜਿਹੜੀ ਸਾਡੀ Delhi ਦੀ ਰਾਜਨੀਤੀ ਜਿਹੜੀ ਵੀ ਸਾਡੀ ਚੱਲੂ, ਉਹ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਇਹ ਗੱਲ ਆਪਣੇ ਦਿਮਾਗ ਦੇ ਵਿੱਚ ਧਿਆਨ ਨਾਲ ਆਪਣੇ ਦਿਮਾਗ ਦੇ ਵਿੱਚ ਗੱਲ ਫਿੱਟ ਕਰ ਲਓ। ਸਾਡੇ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ, ਅਫਗਾਨਿਸਤਾਨ ਦੇ ਵਿੱਚ ਭੁਚਾਲ ਤਾਂ ਪ੍ਰਧਾਨ ਮੰਤਰੀ ਪਹਿਲਾਂ ਬੋਲ ਪਏ, ਰਾਤ ਕਿਤੇ ਜਾ ਕੇ ਮੁੱਖ ਮੰਤਰੀ ਨਾਲ ਗੱਲ ਕਰੀ ਆ, ਪਰ ਪੰਜਾਬ ਦੇ ਜਿਹੜੇ 12 ਜ਼ਿਲ੍ਹੇ ਡੁੱਬ ਗਏ ਉਹਨਾਂ ਬਾਰੇ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ। ਇੱਥੇ ਸਾਡੇ ਚਿੱਠੀਆਂ ਲਿਖੀ ਜਾਂਦੇ ਨੇ ਜੀ, 60,000 ਕਰੋੜ ਰੁਪਇਆ ਸਾਨੂੰ ਜਾਰੀ ਕਰੋ, 60,000 ਰੁਪਇਆ ਸਾਨੂੰ ਜਾਰੀ ਕਰੋ, 60,000 ਕਰੋੜ ਰੁਪਇਆ ਸਾਨੂੰ ਜਾਰੀ ਕਰੋ, ਇੱਥੇ ਚਿੱਠੀਆਂ ਲਿਖੀ ਜਾਂਦੇ ਨੇਗੇ। ਇਸ ਕਰਕੇ ਮੈਂ ਉਹਨਾਂ ਦੇ ਸਾਰੇ MLA ਨੂੰ ਕਹਿਣਾ ਚਾਹੁੰਦਾ, ਝਾੜੂ ਵਾਲਿਆਂ ਦੇ ਨੂੰ, ਧਿਆਨ ਨਾਲ ਗੱਲ ਸੁਣ ਲਓ। ਅੱਜ ਤੁਹਾਡੇ ਵਿੱਚੋਂ ਇੱਕ ਬੰਦਾ ਨਿਕਲ ਕੇ ਆਇਆ, ਸਾਰੇ ਜਾਣੇ ਉਹਦੇ ਨਾਲ ਪੈਰ ਡਾ ਕੇ ਖੜ ਜਾਓ। ਜੇ ਤੁਸੀਂ ਚਾਹੁੰਦੇ ਹੋ ਵੀ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜੁੱਤੀਆਂ ਨਾ ਪੈਣ, ਨਹੀਂ ਤੁਹਾਡੇ ਤੇ ਜੁੱਤੀਆਂ ਇੰਨੀਆਂ ਭੈੜੀਆਂ ਪੈਣਗੀਆਂ ਕਿ ਤੁਸੀਂ ਯਾਦ ਰੱਖੋਗੇ ਤੁਹਾਡੇ ਨਾਲ ਬਣਨਾ ਕੀ ਹੈ। ਤੁਸੀਂ ਜੋ ਇਸ ਸਮੇਂ ਪੰਜਾਬ ਨਾਲ ਕਰਨ ਤੇ ਲੱਗੇ ਹੋਏ ਹੋ, ਤੁਹਾਡੇ ਨਾਲ ਬਹੁਤ ਭੈੜੀ ਬੁਰੀ ਹੋਣੀ ਹੈ। ਅਕਾਲੀ, ਕਾਂਗਰਸੀ, ਇਹ ਤਾਂ ਹਜੇ ਆਪਣਾ ਕੁਛ ਨਾ ਬਚਾ ਲੈਣਗੇ ਆਪਣੇ ਆਪ ਨੂੰ, ਪਰ ਤੁਹਾਡੇ ਨਾਲ ਬਹੁਤ ਭੈੜੀ ਹੋਣੀ ਹੈ। ਇਹ ਮੈਂ ਤੁਹਾਨੂੰ ਗੱਲ ਲਿਖ ਕੇ ਦਿੰਦਾ।